ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਦਿਨ ਪਰ ਰਾਤ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ। ਪੁੱਤਰ ਲੱਭਦੇ ਲੱਭਦੇ ਮੁੱਕ ਨਾ ਜਾਵੇ ਔਰਤ ਜਾਤ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ। ਪੁੱਤਰ ਲੱਭਦੇ ਲੱਭਦੇ ਮੁੱਕ ਨਾ ਜਾਵੇ ਔਰਤ ਜਾਤ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ। ਇਸ ਪਿੰਡ ਦੇ ਓ ਪੈਂਚੋ ਵੇ ਸਰਪੰਚੋ ਲੰਬੜਦਾਰੋ ਵੇ, ਪਿੰਡ ਪਿੰਡ ਹੋਕਾ ਦੇ ਦਿਓ, ਧੀਆਂ ਜੰਮਣ ਤੋਂ ਪਹਿਲਾਂ ਨਾ ਮਾਰੋ ਵੇ, ਪਿੰਡ ਪਿੰਡ ਹੋਕਾ ਦੇ ਦਿਓ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਾਈਟ ਇਨਕਲੇਵ ਗਰੁਪ ਸਾਹਨੇਵਾਲ ਦੇ ਵੱਲੋਂ ਦੋਰਾਹਾ ਵਿਖੇ ਤੀਆਂ ਦਾ ਤਿਓਹਾਰ ਬਹੁਤ ਹੀ ਚਾਅ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੈਡਮ ਸੋਨੀਆ ਸਿੰਘ ਵਿਰਦੀ ਅਤੇ ਮੈਡਮ ਰਵਨੀਤ ਕੌਰ ਸੰਧੂ ਨੇ ਕਿਹਾ ਕਿ ਇਹ ਤਿਉਹਾਰ ਖਾਸ ਤੌਰ ਤੇ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜ ਕੇ ਰੱਖਣ ਲਈ ਆਯੋਜਿਤ ਕੀਤਾ। ਇਸ ਪ੍ਰੋਗਰਾਮ ਦੀ ਰੌਣਕ ਵਧਾਉਣ ਲਈ ਸਾਰਾ ਪੁਰਾਣਾ ਸਮਾਨ, ਜਿਵੇਂ ਕਿ ਚਰਖਾ, ਦਰੀਆਂ, ਹੱਥ ਨਾਲ ਕਢਾਈ ਕੀਤੇ ਝੋਲੇ, ਘੜੇ, ਚਾਟੀ, ਮਧਾਣੀ, ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਵਗ ਤੇ ਫੁਲਕਾਰੀਆਂ ਤੇ ਪੰਖੀਆਂ ਸਭ ਵਰਤੋਂ ਵਿੱਚ ਲਿਆਉਂਦੇ ਹਾਂ। ਇਸ ਤੋਂ ਇਲਾਵਾ ਇਸ ਪ੍ਰੋਗਰਾਮ ਦੇ ਬੱਚਿਆਂ ਦਾ ਮਨ ਪਰਚਾਵਾ ਕਰਨ ਲਈ ਗੇਮਾਂ ਵੀ ਕਰਵਾਈਆਂ ਗਈਆਂ। ਇਸ ਦੇ ਨਾਲ ਨਾਲ ਖਾਸ ਤੌਰ ਤੇ ਬੱਚਿਆਂ ਨੂੰ ਪੰਜਾਬੀ ਗੀਤਾਂ ਦੇ ਉੱਪਰ ਡਾਂਸ, ਗਿੱਧਾ ਤੇ ਭੰਗੜਾ ਵੀ ਕਰਵਾਇਆ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਢੋਲ ਦੇ ਡੱਗੇ ਤੋਂ ਬੋਲੀਆਂ ਪਾ ਕੇ, ਗਿੱਧਾ ਪਾ ਕੇ, ਨੱਚ ਟੱਪ ਕੇ ਸ਼ੁਰੂਆਤ ਕੀਤੀ, ਜਿਸ ਦੇ ਨਾਲ ਔਰਤਾਂ ਦੀਆਂ ਖੇਡਾਂ ਵੀ ਕਰਵਾਈਆਂ ਗਈਆਂ। ਇਸ ਦੇ ਨਾਲ ਸਾਰੀਆਂ ਔਰਤਾਂ ਹਿੱਸਾ ਲੈਂਦੀਆਂ ਤੇ ਜੇਤੂ ਔਰਤਾਂ ਨੂੰ ਇਨਾਮ ਵੀ ਦਿੱਤੇ ਗਏ। ਪੰਜਾਬੀ ਵਿਰਸੇ ਸੱਭਿਆਚਾਰ ਨਾਲ ਸੰਬੰਧਿਤ ਸਵਾਲ ਜਵਾਬ ਵੀ ਪੁੱਛੇ ਗਏ, ਜਿਸ ਵਿੱਚ ਮਿਸ ਤੀਜ ਨੂੰ ਵੀ ਚੁਣਿਆ ਗਿਆ। ਅਖੀਰ ਵਿੱਚ ਛੱਜ ਤੋੜ ਕੇ ਤੇ ਲੱਡੂ ਵੰਡ ਕੇ ਖੁਸ਼ੀ ਨੂੰ ਜ਼ਾਹਰ ਕੀਤਾ ਗਿਆ। ਇਸ ਮੌਕੇ ਤੇ ਪ੍ਰੋਗਰਾਮ ਦੇ ਦੌਰਾਨ ਖਾਸ ਤੌਰ ਤੇ ਸੋਨੀਆ ਸਿੰਘ ਬਿਰਦੀ, ਰਵਨੀਤ ਸੰਧੂ, ਡਿੰਪਲ ਬਿਰਦੀ, ਆਰਤੀ ਕਪਲਾ, ਨੇਹਾ, ਬਲਵਿੰਦਰ ਕੌਰ, ਅਵਨਿੰਦਰ ਕੌਰ ਗਿੱਲ, ਮੈਡਮ ਬਲਸ਼ਰਨ ਕੌਰ ਨੇ ਬਹੁਤ ਹੀ ਖਾਸ ਤੌਰ ਤੇ ਸਹਿਯੋਗ ਦਿੱਤਾ।
SWARAN PUNJAB NEWS ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸਾਵਣ ਦਾ ਮਹੀਨਾ, ਸਾਵਣ ਦੇ ਮਹੀਨੇ ਵਿੱਚ ਜਿਸ ਤਰ੍ਹਾਂ ਤੀਜ ਦਾ ਤਿਓਹਾਰ ਜਿਹੜਾ ਮਨਾਇਆ ਜਾਂਦਾ ਹੈ, ਤੀਜ ਦਾ ਤਿਓਹਾਰ ਯਾਨੀ ਕਿ ਤੀਆਂ ਦਾ ਤਿਓਹਾਰ ਸਾਲ ਦੇ ਵਿੱਚ ਇੱਕ ਵਾਰ ਸਾਉਣ ਦੇ ਮਹੀਨੇ ਦੇ ਵਿੱਚ ਜਿਹੜਾ ਤਿਓਹਾਰ ਮਨਾਇਆ ਜਾਂਦਾ। ਸੋ ਅੱਜ ਵਾਈਟ ਇਨਕਲੇਵ ਦੀਆਂ ਭੈਣਾਂ ਦੇ ਵੱਲੋਂ ਜਿਹੜਾ ਕਿ ਸਾਹਨੇਵਾਲ ਤੋਂ ਅੱਜ ਦੋਰਾਹੇ ਦੇ ਵਿੱਚ ਜਿਹੜਾ ਤੀਜ ਦਾ ਤਿਓਹਾਰ ਮਨਾਇਆ ਗਿਆ, ਪੰਜਾਬੀ ਬੋਲੀਆਂ ਪਾਈਆਂ ਗਈਆਂ, ਪੰਜਾਬੀ ਵਿਰਸੇ ਸੱਭਿਆਚਾਰ ਨੂੰ ਵੀ ਦਰਸਾਇਆ ਗਿਆ, ਕਿਸ ਤਰੀਕੇ ਦੇ ਨਾਲ ਜਿਹੜਾ ਜੇ ਚਰਖੀਆਂ, ਅ, ਛਤਰੀ, ਝੋਲੇ, ਪੰਖੀਆਂ ਵਗੈਰਾ ਜਿਹੜੀਆਂ ਦਰਸਾਈਆਂ ਗਈਆਂ। ਸੋ ਆਪਾਂ ਗੱਲਬਾਤ ਵੀ ਕਰਾਂਗੇ, ਪੰਜਾਬੀ ਬੋਲੀਆਂ ਵੀ ਜਿਹੜੀ ਇਹਨਾਂ ਵੱਲੋਂ ਪਾਈਆਂ ਗਈਆਂ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ, ਆਓ ਦੇਖਦੇ ਹਾਂ ਤਸਵੀਰ। ਤੁਹਾਡੇ ਵੱਲੋਂ ਕਾਫੀ ਜਿਹੜਾ ਐਫਰਟ ਕੀਤਾ ਜਾ ਰਿਹਾ ਹੈ, ਲੀਡਰਸ ਵਗੈਰਾ ਪਹੁੰਚੇ ਨੇ, ਬੱਚੇ ਬੱਚੇ ਨੇ ਵੀ ਜੁਆਇਨ ਕੀਤਾ, ਛੋਟੇ ਛੋਟੇ ਨੇ, ਤਾਂ ਕਿਸ ਤਰ੍ਹਾਂ ਦੀ ਇਹ ਚੀਜ਼ ਨੇ?
ਹਾਂਜੀ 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 ਸਭ ਤੋਂ ਪਹਿਲਾਂ ਮੈਂ ਆਪਣੇ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜੋ ਕਿ ਹਰ ਸਾਲ ਸਾਡੇ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੇ ਪ੍ਰੋਗਰਾਮ ਦੀ ਰੌਣਕ ਵਧਾਉਂਦੇ ਨੇ। ਅੱਜ ਇਸ ਵਾਰ ਸਾਨੂੰ ਪੰਜਵਾਂ ਸਾਲ ਹੈ ਇਸ ਤੀਆਂ ਦੇ ਤਿਉਹਾਰ ਨੂੰ ਮਨਾਉਂਦੇ। ਸਾਡੇ ਪੰਜਵਾਂ ਸਾਲ ਬਾਖੂਬੀ ਬਹੁਤ ਖੂਬ ਨਾਲ ਸਿਰੇ ਨੇਪਰੇ ਚੜ੍ਹਿਆ।
ਇਹ ਤੀਆਂ ਦਾ ਤਿਉਹਾਰ ਪੁਰਾਣੇ ਸਮਿਆਂ ਵਿੱਚ ਜਦੋਂ ਮਨਾਇਆ ਜਾਂਦਾ ਸੀ ਤਾਂ ਪਹਿਲਾਂ ਇਹ ਧਾਰਨਾ ਸੀ ਕਿ ਨੂੰਹ ਅਤੇ ਸਹੁਰਾ ਆਪਸ ਦੇ ਵਿੱਚ ਸਾਉਣ ਦੇ ਮਹੀਨੇ ਮੱਥੇ ਨਹੀਂ ਸੀ ਲੱਗਦੇ, ਇਹ ਧਾਰਨਾ ਸੀ। ਤਾਂ ਸੱਸ ਖੁਦ ਆਪ ਹੀ ਨੂੰਹ ਨੂੰ ਪੇਕੇ ਭੇਜਦੀ ਸੀ ਕਿ ਸਾਉਣ ਦੇ ਮਹੀਨੇ ਤੱਕ ਉਹ ਪੇਕੇ ਲਾ ਆਵੇ ਅਤੇ ਉਸ ਤੋਂ ਬਾਅਦ ਅਤੇ ਕੁੜੀਆਂ ਨੂੰ ਵੀ ਬਹੁਤ ਚਾਅ ਹੁੰਦਾ ਸੀ ਕਿ ਸੱਸ ਵੱਲੋਂ ਭੇਜੇ ਜਾਣ ਕਰਕੇ ਫਿਰ ਉਹ ਆਪਣੇ ਪੇਕੇ ਘਰੇ ਆ ਕੇ ਆਪਣੀਆਂ ਸਾਰੀਆਂ ਪੁਰਾਣੀਆਂ ਬਚਪਨ ਦੀਆਂ ਸਹੇਲੀਆਂ ਨੂੰ ਮਿਲ ਕੇ ਪਿੱਪਲਾਂ ਹੇਠਾਂ ਪੀਂਘਾਂ ਪਾ ਕੇ ਨੱਚਦੀਆਂ ਟੱਪਦੀਆਂ ਸੀ। ਆਪਣੇ ਮਨ ਦੇ ਵਲਵਲੇ ਉਹ ਬੋਲੀਆਂ ਰਾਹੀਂ ਜ਼ਾਹਿਰ ਕਰਦੀਆਂ ਸੀ। ਇਸ ਲਈ ਸਾਉਣ ਦਾ ਪਹਿਲਾਂ ਦਾ ਤਿਉਹਾਰ ਇੱਦਾਂ ਦਾ ਸੀ, ਪਰ ਹੁਣ ਅੱਜ ਕੱਲ੍ਹ ਕੁਛ ਮੋਡਰਨ ਤੀਆਂ ਹੋ ਚੁੱਕੀਆਂ ਨੇ। ਪਹਿਲਾਂ ਨੌ ਦਸ ਤੀਆਂ ਦਾ ਨੌ ਦਸ ਦਿਨਾਂ ਦੀਆਂ ਤੀਆਂ ਲੱਗਦੀਆਂ ਸੀ, ਪਰ ਹੁਣ ਇਹ ਮੋਡਰਨ ਤੀਆਂ ਸੁੰਗੜ ਕੇ ਇੱਕ ਦਿਨ ਦੀਆਂ ਰਹਿ ਗਈਆਂ।
ਹੈਗੀ ਆ।
ਪਹਿਲਾਂ ਕੁੜੀਆਂ ਪੇਕੇ ਆ ਕੇ ਤੀਆਂ ਲਾਉਂਦੀਆਂ ਸੀ ਅਤੇ ਪਰ ਹੁਣ ਅੱਜ ਕੱਲ੍ਹ ਆਪਾਂ ਸਹੁਰਿਆਂ ਦੇ ਘਰਾਂ ਤੋਂ ਆਏ ਹੋਏ ਹਾਂ, ਇਹ ਫਰਕ ਹੈ।
ਮਹੀਨਾ ਮਹੀਨਾ ਰਹਿੰਦੀਆਂ ਸੀ। ਸਹੁਰਿਆਂ ਦੇ ਪਿੰਡ
ਹੁਣ ਜਿੰਨੇ ਵੀ ਅਸੀਂ ਇੱਥੇ ਪਹੁੰਚੇ ਹਾਂ, ਇਹ ਸਾਰੇ ਸਹੁਰਿਆਂ ਦੇ ਘਰਾਂ ਤੋਂ ਆ ਕੇ ਆਪਾਂ ਤੀਆਂ ਲਗਾ ਰਹੇ ਹਾਂ, ਇੰਨਾ ਕੁ ਫਰਕ ਹੈ ਬਸ।
ਤੀਆਂ ਮਨਾਈਆਂ ਨੇ, ਬਿਲਕੁਲ ਬਿਲਕੁਲ।
ਪਰ ਅਸੀਂ ਆਪਣੇ ਇਸ ਤਿਉਹਾਰ ਨੂੰ, ਹਾਂਜੀ
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦੇਖਿਆ ਜਾਂਦਾ, ਜਿਸ ਤਰ੍ਹਾਂ ਪੁਰਾਣੇ ਸੱਭਿਆਚਾਰ, ਪੁਰਾਣੀਆਂ ਲੋਕ ਕਥਾਵਾਂ ਨੂੰ ਅਕਸਰ ਸੁਣਿਆ ਜਾਂਦਾ ਸੀਗਾ ਤੇ ਲੇਕਿਨ ਅੱਜ ਅਲੋਪ ਹੀ ਹੁੰਦੇ ਜਾ ਰਹੀ ਨੇ।
ਹਾਂਜੀ ਹਾਂਜੀ ਹਾਂਜੀ
ਜਿਸ ਤਰ੍ਹਾਂ ਮੰਨ ਲਓ ਅੱਜ ਤੁਸੀਂ ਚਾਟੀ ਮਧਾਣੀ ਹੋ ਗਈ, ਜਿਸ ਤਰ੍ਹਾਂ ਪਰਚੀਆਂ ਹੋ ਗਈਆਂ, ਚਰਖੇ ਹੋ ਗਏ, ਇਹ ਅੱਜ ਸ਼ੋਅ ਪੀਸ ਦੇ ਤੌਰ 'ਤੇ ਰਹਿ ਗਏ ਨੇ।
ਹਾਂਜੀ ਚਰਖੇ ਹੋ ਗਏ ਆਪਣੇ ਪੁਰਾਣੇ ਝੋਲੇ ਹੋ ਗਏ। ਹਾਂਜੀ
ਬਿਲਕੁਲ।
ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂ, ਨਹੀਂ ਪਰ ਅਸੀਂ ਇਹ ਚਾਹੁੰਦੇ ਹਾਂ ਕਿ ਪੁਰਾਣੇ ਜਿਹੜੇ ਝੋਲੇ ਆ ਉਹ ਫਿਰ ਮੁੜ ਤੋਂ ਵਰਤੋਂ 'ਚ ਆਉਣ। ਪੋਲੀਥੀਨ ਨੂੰ ਛੱਡ ਕੇ ਆਪਾਂ ਇਹਨਾਂ ਝੋਲਿਆਂ ਵੱਲ ਨੂੰ ਜਾਈਏ, ਤਾਂ ਹੀ ਇਹ ਡਿਸਪਲੇ ਕੀਤੇ ਜਾਂਦੇ ਆ ਕਿ ਆਪਣੇ ਬੱਚੇ ਇਹਨਾਂ ਨੂੰ ਦੇਖ ਕੇ ਦੇਖਣ ਕਿ ਸਾਡੀਆਂ ਮੰਮੀਆਂ ਬੀਬੀਆਂ ਦੇ ਬਣਾਏ ਹੋਏ ਨੇ।
ਪੁਰਾਣਾ ਸੱਭਿਆਚਾਰ ਵਾਪਸ ਆਉਣਾ ਚਾਹੀਦਾ ਵਾ।
ਹਾਂਜੀ
ਹਾਂ, ਕਾਫੀ ਐਫਰਟਸ ਕੀਤਾ ਜਾਂਦਾ ਵਾ, ਫਿਰ ਵੀ ਹੈ ਨਾ ਕੋਈ ਨਾ ਕੋਈ ਕਾਰਨ ਰਹਿ ਜਾਂਦਾ ਵਾ।
ਹਾਂਜੀ ਬਿਲਕੁਲ ਬਿਲਕੁਲ ਹਾਂਜੀ।
ਤੇ ਫਿਰ ਅੱਜ ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਦਿਨ ਨੂੰ? ਕਾਫੀ ਤੁਸੀਂ
ਨਹੀਂ ਨਹੀਂ, ਸਾ ਉਹੀ ਸਾਡੇ ਨਾਲੋਂ ਵੱਧ ਸਾਡੇ ਬੱਚਿਆਂ ਨੂੰ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ। ਹਰੇਕ ਸਾਲ ਉਹੀ ਇਸ ਤਿਉਹਾਰ ਨੂੰ ਵੇਟ ਕਰਦੇ ਆ। ਹੋਰਾਂ ਤਿਉਹਾਰਾਂ ਵਾਂਗੂ ਇਸ ਤਿਉਹਾਰ ਦਾ ਸਾਨੂੰ ਸਾਰਿਆਂ ਨੂੰ ਬਹੁਤ ਚਾਅ ਰਹਿੰਦਾ ਆ।
ਅੱਜ ਤੁਹਾਡੇ ਵੱਲੋਂ ਕਾਫੀ ਐਫਰਟਸ ਕੀਤਾ ਗਿਆ ਹੈ, ਕਾਫੀ ਲੀਡਰਸ ਬੱਚੇ ਵੀ ਤੱਕ ਜੁੜੇ ਨੇ, ਬੱਚਿਆਂ ਨੇ ਵੀ ਕਾਫੀ ਤੁਸੀਂ ਗੇਮਸ ਵਗੈਰਾ ਕਰਾਈਆਂ, ਕਿਹੜੀ ਕਿਹੜੀ ਗੇਮਾਂ ਲੈ ਕੇ ਗਏ?
ਹਾਂਜੀ ਹਾਂਜੀ ਬੱਚਿਆਂ ਦੀਆਂ ਗੇਮਸ ਅਸੀਂ ਇੱਕ ਤਾਂ ਮਿਊਜ਼ੀਕਲ ਚੇਅਰ ਹੀ ਕਰਵਾਈ ਹੈ, ਇੱਕ ਬੱਚਿਆਂ ਦੀ ਬਿੰਦੀਆਂ ਵਾਲੀ ਗੇਮ ਕਰਵਾਈ ਹੈ। ਗੇਮਾਂ ਬੱਚਿਆਂ ਲਈ ਬਹੁਤ ਜ਼ਰੂਰੀ ਨੇ ਕਿਉਂਕਿ ਫਿਜ਼ੀਕਲ ਫਿਟਨੈਸ ਲਈ ਬੱਚਿਆਂ ਦਾ ਰੁਝਾਨ ਗੇਮਾਂ ਦੇ ਵਿੱਚ ਜਾਣਾ ਚਾਹੀਦਾ। ਇਹਨਾਂ ਦੇ ਨਾਲ ਇਹਨਾਂ ਦਾ ਇੰਟਰਸਟ ਬਣਿਆ ਰਹਿੰਦਾ ਹੈ, ਤਾਂ ਹੀ ਇਹ ਐਕਸਾਈਟਡ ਹੁੰਦੇ ਆ ਕਿ ਅਸੀਂ ਤੀਆਂ ਦੇ ਤਿਉਹਾਰ 'ਚ ਜਾਣਾ, ਤਾਂ ਅਸੀਂ ਗੇਮਾਂ ਜ਼ਰੂਰ ਕਰਵਾਉਂਦੇ ਹਾਂ। ਲੇਡੀਜ਼ ਦੀ ਵੀ ਕਰਵਾਉਂਦੇ ਹਾਂ, ਲੇਡੀਜ਼ ਦੀ <laughs> ਐਨਰਜੀ ਵਾਸਤੇ ਉਹ ਇੱਕ ਜ਼ਰੂਰ ਚਾਹੀਦੀ ਹੈ ਨਾ, ਇੰਜੋਇਮੈਂਟ ਵਾਸਤੇ ਸਾਡੀਆਂ ਗੇਮਸ ਜ਼ਰੂਰ ਨੇ।
ਇੱਕ ਇੰਜੋਇਮੈਂਟ ਵਾਸਤੇ, ਇੱਕ ਇੰਜੋਇਮੈਂਟ ਬਹੁਤ ਵਧੀਆ ਹੁੰਦਾ ਲੇਡੀਜ਼ ਦਾ।
ਅੱਜ ਕੋਈ ਬੋਲੀ ਕੀ?
ਤੀਆਂ 'ਤੇ ਬੋਲੀ ਉਹੀ ਮੈਂ ਸੁਣਾ ਸਕਦੀ ਹਾਂ ਵੀ ਇਸ ਪਿੰਡ ਦੇ ਉਹ ਪੈਂਚੋ ਵੇ ਸਰਪੰਚੋ ਲੰਬੜਦਾਰੋ ਵੇ, ਪਿੰਡ ਪਿੰਡ ਹੋਕਾ ਦੇ ਦਿਓ, ਧੀਆਂ ਜੰਮਣ ਤੋਂ ਪਹਿਲਾਂ ਨਾ ਮਾਰੋ ਵੇ, ਪਿੰਡ ਪਿੰਡ ਹੋਕਾ ਦੇ ਦਿਓ। ਬੋਲੇ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਦਿਨ ਪਰ ਰਾਤ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ। ਪੁੱਤਰ ਲੱਭਦੇ ਲੱਭਦੇ ਮੁੱਕ ਨਾ ਜਾਵੇ ਔਰਤ ਜਾਤ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ। ਪੁੱਤਰ ਲੱਭਦੇ ਲੱਭਦੇ ਮੁੱਕ ਨਾ ਜਾਵੇ ਔਰਤ ਜਾਤ ਨੀ ਬੰਬੀਹਾ ਬੋਲੇ ਸ਼ਾਵਾ ਨੀ ਬੰਬੀਹਾ ਬੋਲੇ।
ਕੀ ਮੈਸੇਜ ਆ ਬੱਚਿਆਂ ਲਈ? ਅੱਜ ਤੁਸੀਂ ਕਾਫੀ ਐਫਰਟ ਕਰ ਰਹੇ ਹੋ, ਕਾਫੀ ਅਹ, ਤਰੀਕੇ ਦੇ ਨਾਲ ਜਿਹੜਾ ਤੁਸੀਂ ਸੱਭਿਆਚਾਰ ਨੂੰ ਵੀ ਕਾਇਮ ਰੱਖਿਆ, ਤਾਂ ਅੱਜ
ਹਾਂਜੀ, ਬਿਲਕੁਲ, ਮੇਰੇ ਕਹਿਣ ਦਾ ਇਹੀ ਮਤਲਬ ਆ ਕਿ ਅੱਜ ਦੇ ਸਮੇਂ ਵਿੱਚ ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ। ਧੀਆਂ ਵੀ ਪੁੱਤਰਾਂ ਦੇ ਬਰੋਬਰ ਹੀ ਨੇ, ਸਗੋਂ ਇਹ ਉਹਨਾਂ ਨਾਲੋਂ ਅੱਗੇ ਨਿਕਲ ਰਹੀਆਂ ਨੇ। ਬੇਟੀਆਂ ਆਪਣੀਆਂ ਬਹੁਤ ਅੱਗੇ ਜਾ ਰਹੀਆਂ ਨੇ।
ਹਰ ਫੀਲਡ 'ਚ ਬੇਟੀਆਂ ਨੇ,
ਬਿਲਕੁਲ ਬਿਲਕੁਲ।
ਇਹ ਤਿਉਹਾਰ ਮਨਾਇਆ ਜਾ ਰਿਹਾ, ਇਕੱਠੀਆਂ ਲੇਡੀਜ਼ ਵਗੈਰਾ ਹੋਈਆਂ ਉੱਥੇ, ਅੱਜ ਕੀ ਕਹਿਣਾ ਚਾਹੋਗੇ ਸਰ?
ਹਰ ਫੀਲਡ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇਹਨਾਂ ਨੇ ਵਾਈਟ ਇਨਕਲੇਵ ਵੱਲੋਂ ਇਹ ਐਫਰਟ ਹੋਇਆ ਹੈ, ਸੋਨੀਆ ਦੀਦੀ ਤੇ ਰਵਨੀਤ ਦੀਦੀ ਵੱਲੋਂ, ਇਹ ਬਹੁਤ ਹੀ ਸਰਾਹਣਯੋਗ ਕਦਮ ਹੈ। ਸਾਨੂੰ ਬਹੁਤ ਮਜ਼ਾ ਆਉਂਦਾ ਹੈ ਕਿਉਂਕਿ ਅਸੀਂ ਦਿਨ ਭਰ ਦੇ ਸਟ੍ਰੈਸ 'ਚ ਸਾਰੀਆਂ ਹਾਊਸ ਵਾਈਫ ਹੁੰਦੀਆਂ, ਤਾਂ ਇੱਕ ਦਿਨ ਸਾਨੂੰ ਆਪਣਾ ਬਚਪਨਾ ਯਾਦ ਆ ਜਾਂਦਾ। ਬਹੁਤ ਇੰਜੋਏ ਕੀਤਾ, ਬਹੁਤ ਮਜ਼ਾ ਆਇਆ।
ਸਮਿਆਂ ਦੇ ਵਿੱਚ ਜਿਸ ਤਰ੍ਹਾਂ ਤਿਉਹਾਰ ਮਨਾਇਆ ਜਾਂਦਾ ਸੀ, ਤੀਆਂ ਮਨਾਈਆਂ ਜਾਂਦੀਆਂ ਸੀਗੀਆਂ, ਲੇਡੀਜ਼ ਵਗੈਰਾ ਜਦੋਂ ਅਹ, ਪੇਕੇ ਘਰ ਪਹੁੰਚਦੀਆਂ ਸੀਗੀਆਂ, ਤਾਂ ਅੱਜ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੀਆਂ ਨੂੰ?
ਹਾਂਜੀ ਹਾਂਜੀ ਹਾਂਜੀ। ਮੈਨੂੰ ਲੱਗਦਾ ਕਿ ਜਿਹੜਾ ਪੰਜਾਬੀ ਸੱਭਿਆਚਾਰ ਆ, ਜਿਹੜਾ ਪੰਜਾਬੀ ਕਲਚਰ ਆ, ਉਹ ਦਿਨੋਂ ਦਿਨ ਨਾ ਅਲੋਪ ਹੋਈ ਜਾ ਰਿਹਾ। ਅਤੇ ਇਹ ਜਿਹੜੇ ਕੁਛ ਆਪਣੀਆਂ ਸੰਸਥਾਵਾਂ ਨੇ, ਕੁਛ ਕਲੱਬ ਨੇ ਜਾਂ ਤੀਜ ਮਨਾਇਆ ਜਾਂਦਾ ਜਾਂ ਹੋਰ ਜਿਹੜੇ ਐਫਰਟਸ ਇਹਨਾਂ ਵੱਲੋਂ ਕੀਤੇ ਜਾਂਦੇ ਨੇ, ਇਹ ਕਿਤੇ ਨਾ ਕਿਤੇ ਪੰਜਾਬੀ ਵਿਰਸੇ ਨੂੰ ਬਚਾਉਣ ਦਾ ਹੀ ਇੱਕ ਯਤਨ ਕੀਤਾ ਜਾਂਦਾ, ਕਿਉਂਕਿ ਬਹੁਤ ਸਾਰੇ ਜਿਨ੍ਹਾਂ ਨੂੰ ਬੋਲੀਆਂ ਦਾ ਨਹੀਂ ਪਤਾ, ਜਿਨ੍ਹਾਂ ਨੂੰ ਸਿੱਠਣੀਆਂ ਦਾ ਨਹੀਂ ਪਤਾ, ਜਿਨ੍ਹਾਂ ਨੂੰ ਅਲਾਹਣੀਆਂ ਦਾ ਨਹੀਂ ਪਤਾ, ਪਤਾ ਹੀ ਨਹੀਂ ਹੈ ਕਿ ਇਹ ਵੀ ਸਾਡੇ ਲੋਕ ਗੀਤਾਂ ਦਾ ਇੱਕ ਹਿੱਸਾ ਹੈ। ਤਾਂ ਇੱਥੇ ਅਸੀਂ ਇੱਕ ਲੋਕ ਗੀਤਾਂ ਦੇ ਜਿਹੜੇ ਟੱਪੇ ਨੇ, ਬੋਲੀਆਂ ਪਾ ਕੇ ਉਹ ਵੀ ਇੱਕ ਜਾਣੂ ਕਰਾਉਣ ਦਾ ਸਾਡਾ ਹੈ।
ਕਿਹੜੀ ਕਿਹੜੀਆਂ ਬੋਲੀਆਂ ਪਾਈਆਂ ਗਈਆਂ ਤੁਹਾਡੇ ਵੱਲੋਂ?
ਬੋਲੀਆਂ ਤਾਂ ਬਹੁਤ ਸਾਰੀਆਂ ਪਾਈਆਂ, ਪਰ ਮੈਂ ਅੱਜ ਇੱਕ ਸੱਸ 'ਤੇ ਜਿਹੜੀ ਧਾਰਨਾ ਸੀਗੀ ਬਣਾਈ ਹੋਈ, ਇੱਕ ਸੱਸ 'ਤੇ ਬੋਲੀ ਪਾਉਂਦੇ ਸੀ, ਸੱਸ ਬੜੀ ਕੁਪੱਤੀ, ਪਾਉਣ ਨਹੀਂ ਦਿੰਦੀ ਜੁੱਤੀ, ਹੈ ਨਾ, ਮੈਂ ਵੀ ਜੁੱਤੀ ਪਾਉਣੀ ਹੈ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ। ਤਾਂ ਉਹਦੇ ਓਪੋਜ਼ਿਟ ਇੱਕ ਮੈਂ ਬੋਲੀ ਕਿਤੇ ਪੜ੍ਹੀ ਸੀ, ਮੈਨੂੰ ਯਾਦ ਨਹੀਂ, ਥੋੜ੍ਹੀ ਬਹੁਤੀ ਮੈਂ ਜੋੜ ਲਈ ਸੀ। ਉਹ ਸੀਗੀ ਕਿ ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਹੈ ਜੁੱਤੀ, ਆਪ ਵੀ ਜੁੱਤੀ ਪਾਉਂਦੀ ਹੈ, ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਲਾਡ ਲਡਾਉਂਦੀ ਹੈ, ਮੇਰੀ ਸੱਸ ਮਾਵਾਂ ਦੇ ਵਰਗੀ, ਬੜਾ ਪਿਆਰ ਜਤਾਉਂਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਮਤਲਬ ਕਾਫੀ ਅ, ਸਾਲ ਬਾਅਦ ਤੀਜ ਦਾ ਤਿਉਹਾਰ ਆਉਂਦਾ, ਸਾਲ ਬਾਅਦ ਤੀਆਂ ਦਾ ਮਨਾਇਆ ਜਾਂਦਾ ਵਾ, ਕਾਫੀ ਮਤਲਬ ਲੋਕ ਜਿਹੜੇ ਮਤਲਬ ਲੇਡੀਜ਼ ਵਗੈਰਾ ਖੁਸ਼ ਹੁੰਦੀਆਂ ਨੇ, ਕਿੰਨੀ ਖੁਸ਼ੀ ਮਹਿਸੂਸ ਕਰਦੇ ਜੀ ਨੂੰ?
ਹਾਂਜੀ, ਅਨੰਤ, ਅਥਾਹ, ਬੇਹੱਦ, ਜਿਹਨੂੰ ਸ਼ਬਦਾਂ 'ਚ ਮਾਪਿਆ ਨਹੀਂ ਜਾ ਸਕਦਾ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇੰਨੇ ਖੁਸ਼ ਹਾਂ ਕਿਉਂਕਿ ਬਹੁਤ ਸਾਰੀਆਂ ਭਾਜੀ ਚਿੰਤਾਵਾਂ ਹੁੰਦੀਆਂ ਨੇ ਮਨ 'ਚ, ਅਸੀਂ ਇੱਥੇ ਹੱਸ ਰਹੇ ਹਾਂ, ਖੇਡ ਰਹੇ ਹਾਂ, ਇਹ ਸੋਚ ਕੇ ਕਿ ਸ਼ੋਅ ਮਸਟ ਗੋ ਔਨ, ਜੋ ਹੈਗਾ ਦਿਨ ਰੂਟੀਨ ਚੱਲੀ ਜਾ ਰਿਹਾ, ਬੜੀਆਂ ਆਪਣੇ ਵੀ ਸਿਰਦਰਦੀਆਂ ਨੇ, ਇੱਕ ਪਲ ਹੀ ਸੋਚਦੇ ਹਾਂ ਵੀ ਹਟ ਜਾਈਏ, ਪਰ ਸ਼ੋਅ ਹੈ ਨਾ ਜਿਹੜਾ ਉਹ ਚੱਲਦਾ ਰਹਿਣਾ ਅਤੇ ਉਹ ਚੱਲਦਾ ਰਹੇਗਾ, ਇਹ ਕਾਫਲਾ ਅੱਗੇ ਅੱਗੇ ਵੱਧਦਾ ਰਹੇਗਾ।
ਤੁਸੀਂ ਅੱਜ ਪਹਿਲਾਂ ਵੀ ਗੱਲਬਾਤ ਕੀਤੀ ਸੀ ਆਪਾਂ ਨੇ, ਮਤਲਬ ਤੁਸੀਂ ਕਾਫੀ ਅ, ਅੱਜ ਪਹੁੰਚੇ ਇਸ ਮੌਕੇ ਤੇ ਇਵੈਂਟਸ, ਕਾਫੀ ਤੁਸੀਂ ਇੰਜੋਇਮੈਂਟ ਵੀ ਕੀਤਾ ਵਾ, ਕਿਸ ਤਰ੍ਹਾਂ ਦੇ ਦਿੰਦੇ ਹੋ?
ਹਾਂਜੀ। ਹਾਂਜੀ ਸਰ, ਸਾਨੂੰ ਬਹੁਤ ਵਧੀਆ ਲੱਗਿਆ। ਅੱਜ ਅਸੀਂ ਮਤਲਬ ਸਾਰਾ ਆਪਣੀ ਕ- ਟੈਨਸ਼ਨਾਂ ਛੱਡ ਕੇ ਇੱਥੇ ਆਏ ਹਾਂ, ਇੰਜੋਇਮੈਂਟ ਕੀਤਾ, ਸਭ ਨਾਲ ਗੱਲਾਂ ਬਾਤਾਂ ਕੀਤੀਆਂ, ਖੁੱਲ੍ਹ ਕੇ ਆਪਣਾ ਇੰਜੋਏ ਕੀਤਾ। ਅਸੀਂ ਸੋਨੀਆ ਦੇ ਨਾਲ ਹੀ ਜੁੜ ਕੇ ਇਸ ਤਿਉਹਾਰ ਨੂੰ ਮਨਾ ਸਕਦੇ ਹਾਂ।
ਕਿੰਨੇ ਲੰਬੇ ਸਮੇਂ ਤੋਂ ਮਤਲਬ ਇੱਥੇ ਪਹੁੰਚੇ?
ਸਰ, ਅਸੀਂ ਤਿੰਨ ਚਾਰ ਸਾਲ ਤੋਂ ਹੀ ਇੱਥੇ ਤਿਉਹਾਰ ਮਨਾ ਰਹੇ ਹਾਂ, ਪੰਜ ਚਾਰ ਪੰਜ ਸਾਲਾਂ ਤੋਂ ਅਸੀਂ ਆ ਰਹੇ ਹਾਂ, ਇਹਨਾਂ ਨਾਲ ਜੁੜੇ ਹੋਏ ਹਾਂ ਔਰ ਇਹ ਸਭ ਨੂੰ ਇਕੱਠਾ ਇਹੀ ਕਰਦੇ ਨੇ ਅਤੇ ਇਹਨਾਂ ਨਾਲ ਹੀ ਅਸੀਂ ਇਹ ਜਿਹੜਾ ਤਿਉਹਾਰ ਆ ਉਹ ਮਨਾ ਮਨਾਉਂਦੇ ਹਾਂ ਇਕੱਠੇ ਹੋ ਕੇ।
ਪੁਰਾਣੇ ਸੱਭਿਆਚਾਰ ਨੂੰ ਵੀ ਅੱਜ ਦਰਸਾਇਆ ਗਿਆ, ਜਿਸ ਤਰ੍ਹਾਂ ਮਤਲਬ ਤੁਸੀਂ ਕਿਸ ਤਰ੍ਹਾਂ ਦੇਖ ਦੇਖ ਆਧੁਨਿਕ ਅੱਜ ਦੇ ਇਸ ਨੂੰ ਸੱਭਿਆਚਾਰ ਨੂੰ ਕਿਸ ਤਰ੍ਹਾਂ ਕਾਇਮ ਰੱਖਿਆ ਜਾ ਸਕਦਾ ਵਾ?
ਸਰ, ਇਹ ਸੱਭਿਆਚਾਰ ਨੂੰ ਆਪਾਂ ਜਿਸ ਤਰ੍ਹਾਂ ਹੁਣ ਤੀਆਂ ਮਨਾਈਆਂ, ਪੁਰਾਣਾ ਆਪਣਾ ਕਲਚਰ ਆ, ਅਸੀਂ ਕਹਿੰਦੇ ਹਾਂ ਵੀ ਪੁਰਾਣੇ ਕਲਚਰ ਨਾਲ ਬੱਚਿਆਂ ਨੂੰ ਜੋੜਨਾ ਚਾਹੀਦਾ, ਆਪਣੇ ਆਪ ਨੂੰ ਜੋੜਨਾ ਚਾਹੀਦਾ। ਜੋ ਅੱਜ ਜਨਰੇਸ਼ਨ ਆ, ਉਹਨੂੰ ਕੁਛ ਹੀ ਨਹੀਂ ਪਤਾ ਵੀ ਇਹ ਪਰਾਂਦੀਆਂ, ਜੋ ਘੱਗਰੇ, ਜੋ ਘੜੇ, ਜੋ ਪੱਖੀਆਂ, ਜੋ ਵੀ ਆ, ਬੱਚਿਆਂ ਨੂੰ ਦੱਸਣਾ ਚਾਹੀਦਾ। ਇਸ ਪ੍ਰੋਗਰਾਮ ਦੇ ਰਾਹੀਂ ਆਪਣੇ ਬੱਚਿਆਂ ਨੂੰ ਅਸੀਂ ਦੱਸ ਸਕਦੇ ਹਾਂ ਵੀ ਤੀਆਂ ਦਾ ਤਿਉਹਾਰ ਕਿੱਦਾਂ ਮਨਾਉਣਾ ਚਾਹੀਦਾ।
ਅੱਜ ਕੀ ਨਾਮ ਹੈ ਜੀ?
हाँ जी, मेरा नाम साथिया है। यहाँ मैं सोनिया दी के थ्रू आई हूँ। मुझे तीन चार साल हो गए जिन्होंने मुझे इनवाइट किया है, तो अच्छा लगता है, सब लोग एक जगह इकट्ठे होते हैं। आज के टाइम में जो हिंदू मुस्लिम का भेदभाव है वो यहाँ देखने को नहीं मिलता। इससे हमारे बच्चे अवेयर हो सकते हैं कि ये।
ਤਿਉਹਾਰ ਮਨਾਇਆ ਜਾਂਦਾ ਵਾ, ਤਾਂ ਕਿਸ ਤਰ੍ਹਾਂ ਦੇਖਦੇ ਹੋ ਅੱਜ
हाँ जी।
ਕਿਵੇਂ ਲੱਗ ਰਿਹਾ ਤੁਹਾਨੂੰ?
ਦੇ ਨੂੰ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਹਿੰਦੂ ਤਿਉਹਾਰ?
अच्छा, यहाँ बहुत अच्छा लगता है। हम लोग अपनी लाइफ में इतने बिजी होते हैं कि अपने लिए टाइम नहीं निकाल पाते, तो यहाँ एक साथ अपने अपने जो है ना पुराने दिन याद करते हैं। <laughs> गेम्स होती हैं, अपनी बातें शेयर करते हैं, अपने आप को सजाते हैं।
ਸਾਲ ਬਾਅਦ ਸਾਲ ਬਾਅਦ ਮਿਲਦੇ ਆ।
साल बाद मिलते हैं।
ਕਿਤਨਾ ਇੰਜੋਇਮੈਂਟ ਕਿਤਨਾ ਇੰਜੋਇਮੈਂਟ ਕੀਤਾ ਜੀ?
आज बहुत एंजॉय किया हम लोगों ने, बहुत सारे गेम में पार्टिसिपेट किया।
ਕਿਹੜੀ ਕਿਹੜੀ ਗੇਮ ਪਾਰਟੀਸਪੇਟ ਕੀਤਾ?
हाँ, मैं तो वन गेम में पार्टिसिपेट किया ओनली। <laughs> बस, thank you.
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਤਿਉਹਾਰ ਦੀ ਸਾਨੂੰ ਸ਼ਾਇਦ ਬਾਕੀ ਤਿਉਹਾਰਾਂ ਨਾਲੋਂ ਵੀ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ ਕਿ ਇਹ ਤਿਉਹਾਰ ਕਦੋਂ ਮਨਾਇਆ ਜਾਵੇ, ਔਰ ਕਈ ਦਿਨ ਪਹਿਲਾਂ ਅਸੀਂ ਇਹਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ। ਅਸੀਂ ਆਪਣੇ ਬੱਚਿਆਂ ਦੇ ਥਰੂ ਰਵਨੀਤ, ਸੋਨੀਆ ਦੇ ਨਾਲ ਜੁੜੇ ਸੀਗੇ ਔਰ ਸਾਨੂੰ ਇਹ ਤਿਉਹਾਰ ਮਨਾਉਂਦੇ ਹੋਏ ਚਾਰ ਪੰਜ ਸਾਲ ਹੋ ਗਏ ਨੇ, ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਇਹ ਤਿਉਹਾਰ ਅਸੀਂ ਅੱਗੇ ਵੀ ਮਨਾਈਏ, ਤਾਂ ਕਿ ਸਾਡੇ ਬੱਚੇ ਨੇ ਜਿਹੜੇ ਉਹ ਸਾਡੇ ਟ੍ਰਡੀਸ਼ਨਸ, ਜੋ ਸਾਡੇ ਕਸਟਮਸ ਨੇ, ਸਾਡੇ ਰੀਤੀ ਰਿਵਾਜ ਜੋ ਪਿੱਛਿਓਂ ਚੱਲਦੇ ਆ ਰਹੇ ਨੇ, ਉਹਨਾਂ ਨਾਲ ਜੁੜਨ, ਕਿਉਂਕਿ ਮਾਡਰਨਿਟੀ ਇੰਨੀ ਵੱਧ ਚੁੱਕੀ ਹੈ ਕਿ ਬੱਚੇ ਬਿਲਕੁਲ ਵੀ ਇਸ ਚੀਜ਼ ਨੂੰ ਭੁੱਲ ਰਹੇ ਨੇ, ਆਪਣੇ ਵਿਰਸੇ ਨੂੰ, ਸਾਡੇ ਪੁਰਾਣੇ ਵਿਰਸੇ ਨੂੰ ਭੁੱਲ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਰਹਿਣ।
ਪੰਜਾਬ ਤੁਸੀਂ ਪਹੁੰਚੇ ਹੋ, ਕਾਫੀ ਛੋਟੀ ਉਮਰ ਹੈ ਤੁਹਾਡੀ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਸਾਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ ਕਿ ਅਸੀਂ ਗੈਟ ਟੂਗੇਦਰ ਕਰਦੇ ਆ ਕੇ, ਅਤੇ ਸਾ ਜਦੋਂ ਮਤਲਬ ਤੀਆਂ ਦਾ ਮੈਸੇਜ ਆਉਂਦਾ ਕਿ ਆਪਾਂ ਤੀਜ ਪਲੈਨਿੰਗ ਕਰਦੇ ਹਾਂ, ਤਾਂ ਸਾਨੂੰ ਹੋਰ ਵੀ ਖੁਸ਼ੀ ਹੁੰਦੀ ਹੈ ਕਿ ਜਲਦੀ ਜਲਦੀ ਪਲੈਨਿੰਗ ਹੋਵੇ ਅਤੇ ਅਸੀਂ ਜਾਈਏ ਅਤੇ ਇੰਜੋਏ ਕਰੀਏ।
ਕਿਸ ਤਰ੍ਹਾਂ ਦੇਖਿਆ ਸੱਭਿਆਚਾਰ ਨੂੰ ਲੈ ਕੇ, ਪੁਰਾਣਾ ਸੱਭਿਆਚਾਰ ਕੀ ਦਰਸਾਇਆ ਗਿਆ ਇੱਥੇ?
ਪੁਰਾ ਜਿਵੇਂ ਇੱਥੇ ਹੁਣ ਚਰਖੇ ਵਗੈਰਾ ਹੁੰਦੇ ਨੇ ਅਤੇ ਹੋਰ ਸ ਕਈ ਚੀਜ਼ਾਂ ਹੁੰਦੀਆਂ ਨੇ ਅਤੇ ਵੀਡੀਓਜ਼ ਬਣਾਉਂਦੇ ਨੇ ਅੱਜ ਕੱਲ੍ਹ ਬਹੁਤ ਲੋਕ ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਮਤਲਬ ਅਗਲੀ ਜਨਰੇਸ਼ਨ ਨੂੰ ਵੀ ਇਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ, ਦੱਸਣੀਆਂ ਚਾਹੀਦੀਆਂ ਨੇ ਕਿ ਉਹ ਵੀ ਇਹ ਚੀਜ਼ ਨੂੰ ਕੰਟੀਨਿਊਜ਼ ਰੱਖਣ, ਕਿ ਉਹ ਵੀ ਇਹ ਚੀਜ਼ ਨੂੰ ਕਰਨ ਅਪਣਾਉਣ ਲਈ।
ਕਿਸ ਤਰ੍ਹਾਂ ਇੰਜੋਇਮੈਂਟ ਕੀਤਾ ਜੀ?
ਅਸੀਂ ਡਾਂਸ ਕੀਤਾ, ਲਾਈਕ ਪਰਫੋਰਮੈਂਸ ਕੀਤੀਆਂ ਅਤੇ ਗੇਮਸ ਖੇਲੀਆਂ ਬਸ।
ਕਿਹੜੀ ਕਿਹੜੀ ਗੇਮਸ ਪਾਰਟੀਸਪੇਟ?
ਇੱਕ ਬਲੂਨਸ ਦੀ ਹੋਈ ਸੀਗੀ ਅਤੇ ਮੈਂਨੇ ਨਹੀਂ ਕੋਈ ਕੀਤੀ ਹੈਗੀ ਗੇਮ 'ਚ ਪਾਰਟੀਸਪੇਟ, ਮਿਊਜ਼ੀਕਲ ਚੇਅਰ ਵਗੈਰਾ।
ਕਿਸ